N N R news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਸਾਨੂੰ ਫੇਸਬੁੱਕ ਤੇ ਫੋਲੋ ਕਰ ਸਕਦੇ ਹੋ ਔਰ YouTube ਤੇ ਤੁਸੀਂ ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਸ ਵਕਤ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ। ਇੱਧਰ ਦੇ ਤਸਵੀਰਾਂ ਦੇਖ ਲਓ ਕਿ ਦਰਿਆ ਦੇ ਵਿੱਚ ਝੋਨਾ ਪੂਰਾ ਡੁੱਬਿਆ। ਇਸ ਇਹ ਦਰਿਆ ਨਹੀਂ ਕਹਿ ਸਕਦੇ ਕਿਉਂਕਿ ਖੇਤੀ ਵਾਹੀਯੋਗ ਜ਼ਮੀਨ ਹੈ। ਤਾਂ ਜੇਕਰ ਦੂਜੇ ਪਾਸੇ ਨਜ਼ਰ ਮਾਰੀਏ ਆਹ ਵਾਲੀ ਸਾਈਡ, ਤਾਂ ਪਾਣੀ ਇਸ ਤਰ੍ਹਾਂ ਇੱਧਰ ਵੀ ਚੱਲ ਰਿਹਾ ਕਿੱਦਾਂ ਕਿ ਦਰਿਆ ਹੀ ਪੂਰਾ ਇੱਧਰ ਆ ਗਿਆ ਹੋਵੇ। ਹਾਲਾਤ ਤਰਸਯੋਗ ਹੋ ਚੁੱਕੇ ਨੇ। ਦੂਜੀ ਅਪਡੇਟ ਤੁਹਾਨੂੰ ਇਹ ਮੈਂ ਪਹਿਲਾਂ ਜਾਣਕਾਰੀ ਦੇ ਦੇਵਾਂ ਕਿ ਅਸੀਂ ਜਿਸ ਜਗ੍ਹਾ ਤੇ ਅਸੀਂ ਮੌਜੂਦ ਆ ਖੜ੍ਹੇ ਹਾਂ, mehatpur ਤੋਂ ਜੋ jagraon ਰੋਡ ਜਾਂਦਾ ਹੈ ਤੇ ਚੜ੍ਹਦੇ ਵਾਲੇ ਪਾਸੇ ਤਕਰੀਬਨ ਦੋ ਕਿਲੋਮੀਟਰ ਅਸੀਂ ਮੌਜੂਦ ਹਾਂ ਔਰ ਮੈਂ ਰਿਪੋਰਟਿੰਗ ਪੱਤਰਕਾਰ ਹਰਦੀਪ ਸਿੰਘ ਕਰ ਰਿਹਾ। ਤਾਂ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਤਕਰੀਬਨ ਇੱਕ ਵਜੇ ਤੱਕ ਡੇਢ ਕੁ ਫੁੱਟ ਘਟਿਆ ਸੀ। ਇੱਕ ਕੁ ਵਜੇ ਤੱਕ ਰਾਤ ਦੇ ਡੇਢ ਕੁ ਫੁੱਟ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਜਿਹਦੀ ਜੋ ਤਾਜ਼ਾ ਸਥਿਤੀ ਹੈ, ਹੁਣ ਫਿਰ ਪਾਣੀ ਵੱਧ ਰਿਹਾ ਹੈ। ਪਹਿਲਾਂ ਡੇਢ ਫੁੱਟ ਪਾਣੀ ਦਰਿਆ ਸਤਲੁਜ ਦਾ ਘਟਿਆ ਔਰ ਉਸ ਤੋਂ ਬਾਅਦ ਹੁਣ ਪਾਣੀ ਫਿਰ ਵੱਧ ਰਿਹਾ, ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ। ਮੰਨ ਸਕਦੇ ਹਾਂ ਕਿ ਅਜੇ ਖਤਰੇ ਦੀ ਘੰਟੀ ਚੱਲ ਰਹੀ ਹੈ, ਅਜੇ ਖਤਰਾ ਘਟਿਆ ਨਹੀਂ, ਖਤਰਾ ਅਜੇ ਵੱਧ ਰਿਹਾ। ਤਕਰੀਬਨ ਪੰਜ ਫੁੱਟ ਪਾਣੀ ਘਟ ਜਾਂਦਾ ਤਾਂ ਫਿਰ ਆਮ ਲੋਕਾਂ ਨੂੰ ਰਾਹਤ ਮਿਲੇਗੀ। ਜਿੰਨਾ ਟਾਈਮ ਪੰਜ ਫੁੱਟ ਪਾਣੀ ਨਹੀਂ ਘਟਦਾ, ਉਹਨਾਂ ਟਾਈਮ ਆਮ ਲੋਕਾਂ ਨੂੰ ਇੱਥੇ ਰਾਹਤ ਨਹੀਂ ਹੈ, ਕਿਉਂਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ। ਦੂਜੀ ਖਬਰ, ਭਾਖੜਾ ਤੋਂ ਜੋ ਲੈਵਲ ਹੈ ਬਹੁਤ ਵੱਡਾ ਹੈ, ਚਿੰਤਾਵਾਂ ਨੂੰ ਵਧਾਉਣ ਵਾਲਾ ਹੈ। ਭਾਖੜਾ ਦਾ ਲੈਵਲ ਜਿਹੜਾ ਕਿ ਸੋਲਾਂ ਸੌ ਅਠੱਤਰ ਪੁਆਇੰਟ ਅੱਠ ਹੋ ਚੁੱਕਿਆ ਹੈ। ਭਾਖੜਾ ਦਾ ਜੋ ਲੈਵਲ ਸੋਲਾਂ ਸੌ ਅਠੱਤਰ ਪੁਆਇੰਟ ਅੱਠ ਹੋ ਚੁੱਕਿਆ ਹੈ, ਮਹਿਜ਼ ਡੇਢ ਦੋ ਫੁੱਟ ਖਤਰੇ ਤੋਂ ਖਾਲੀ ਹੈ। ਜੇਕਰ ਪਾਣੀ ਹੋਰ ਵੱਧ ਗਿਆ ਭਾਖੜਾ ਦੇ ਵਿੱਚ, ਜਿਸ ਤਰ੍ਹਾਂ ਬਾਰਿਸ਼ ਹੋ ਗਈ ਹੈ, ਹੋ ਰਹੀ ਹੈ, ਤਾਂ ਇੱਕ ਵੱਡੇ ਪੱਧਰ ਤੇ ਪਾਣੀ ਇਸ ਦਰਿਆ ਦੇ ਵਿੱਚ ਹੋਰ ਵੀ ਛੱਡਿਆ ਜਾ ਸਕਦਾ। ਤਾਂ ਅਸੀਂ ਇਹ ਮੰਨ ਸਕਦੇ ਹਾਂ ਕਿ ਜੇ ਖਤਰੇ ਦੀ ਘੰਟੀ ਸ਼ੁਰੂਆਤ ਹੀ ਹੋਈ ਹੈ, ਪਾਣੀ ਇੱਦੋਂ ਵੀ ਜ਼ਿਆਦਾ ਆ ਸਕਦਾ। ਔਰ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਇਸ ਥਾਂ ਤੇ ਪਟਵਾਰੀ ਆਏ ਸੀ, ਕਹਿੰਦੇ ਕਿ ਅਸੀਂ ਦੇਖਣ ਆਏ ਹਾਂ, ਕਿਉਂਕਿ ਬੀਤੇ ਦਿਨ ਅਸੀਂ ਖਬਰ ਇੱਕ ਜੋ ਲਾਈ ਸੀ ਤੁਸੀਂ ਇਸੇ ਚੈਨਲ ਤੇ ਦੇਖੀ ਸੀ, ਤਾਂ ਕਿਤੇ ਨਾ ਕਿਤੇ ਅਸਰ ਜ਼ਰੂਰ ਹੋਇਆ। ਪਰ ਉਹ ਇਹ ਵੀ ਕਹਿੰਦੇ ਕਿ ਅਸੀਂ ਘਰ ਲਿਖ ਰਹੇ ਲਿਖ ਲਿਆ ਵੀ ਕਿਹਨਾਂ ਨੂੰ ਤਰਪਾਲਾਂ ਚਾਹੀਦੀਆਂ, ਉਹ ਅੱਗੇ ਮਿਲ ਜੂਗੀਆਂ। ਪਰ ਲੋੜ ਤਾਂ ਅੱਜ ਹੈ ਕਿ ਲੋਕ ਤਾਂ ਅੱਜ ਤਰਾਹੀ ਤਰਾਹੀ ਕਰ ਰਹੇ, ਲੋਕਾਂ ਨੂੰ ਅੱਜ ਲੋੜ ਹੈ। ਛੱਤਾਂ ਅੱਜ ਚੋਰੀਆਂ, ਮਕਾਨ ਅੱਜ ਚੋਰੇ ਹੈ, ਤੇ ਤਰਪਾਲਾਂ ਜੇ ਪੰਦਰਾਂ ਦਿਨ ਬਾਅਦ ਹੁਣ ਉਹ ਵੀ ਫਟੀਆਂ ਪੁਰਾਣੀਆਂ, ਤੇ ਫਿਰ ਉਹਨਾਂ ਦਾ ਫਾਇਦਾ ਕੋਈ ਨਹੀਂ ਹੈ। ਫਿਰ ਭਾਈ ਤੁਸੀਂ ਆਪਦੇ ਕੋਲ ਹੀ ਰੱਖ ਲਓ, ਫਿਰ ਲੋਕ ਆਪ ਦੀ ਆਪੇ ਅਰੇਂਜਮੈਂਟ ਕਰ ਲੈਣਗੇ। ਤਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਗੇ ਤੱਕ ਤਸਵੀਰ ਦਿਖਾ ਦਿੰਦੇ ਹਾਂ ਇੱਧਰ ਤੱਕ ਕਿ ਇਸ ਥਾਂ ਤੇ ਕਾਫੀ ਵੱਡਾ ਖੋਰਾ ਲੱਗਿਆ ਹੋਇਆ। ਤਾਂ ਇੱਧਰ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਥਾਂ ਤੇ ਖੋਰਾ ਲੱਗਿਆ ਹੋਇਆ, ਦਰਿਆ ਨੇ ਢਾਹ ਲਾਈ ਹੋਈ ਹੈ ਤੇ ਕਾਫੀ ਥਾਂ ਇਸ ਦਰਿਆ ਦੇ ਭੇੜ ਚੜ੍ਹ ਚੁੱਕਿਆ, ਯਾਨੀ ਕਿ ਦਰਿਆ ਦੇ ਵਿੱਚ ਡਿੱਗ ਚੁੱਕਿਆ। ਤਾਂ ਦੂਜੇ ਪਾਸੇ ਹੁਣ ਇੱਧਰ ਦੀ ਤਸਵੀਰ ਦਿਖਾ ਦਿੰਦੇ ਹਾਂ ਕਿ ਇਸ ਪਾਸੇ ਕਿੰਨਾ ਪਾਣੀ ਖੜ੍ਹਾ ਹੈ ਔਰ ਸਾਹਮਣੇ ਤਸਵੀਰ ਦੇਖੋਗੇ ਤਾਂ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ, ਪਾਣੀ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਹੈ। ਤਾਂ ਇਹੋ ਜਿਹੀਆਂ ਅਪਡੇਟਾਂ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਅਜੇ ਤੱਕ ਤਸਵੀਰਾਂ ਜਿੰਨੀਆਂ ਵੀ ਦਿਖਾਈਆਂ ਨੇ ਦਰਦਨਾਕ ਤਸਵੀਰਾਂ ਨੇ। ਤਾਂ ਇੱਧਰੋਂ ਨਾਲ ਨਾਲ ਸਾਰੀ ਤਸਵੀਰ ਦਿਖਾਈ ਜਾਂਦੇ ਹਾਂ ਕਿ ਇੱਧਰ ਪਾਣੀ ਕਿੰਨਾ ਕਿੰਨਾ ਖੜ੍ਹਾ ਹੈ। ਤਾਂ ਮੈਂ ਇੱਥੇ ਇੱਕ ਹੋਰ ਜਾਣਕਾਰੀ ਦੇ ਦੇਵਾਂ ਕਿ ਲੋਹੀਆਂ ਏਰੀਏ ਦੇ ਨਜ਼ਦੀਕ ਜੋ ਮੈਂ ਧੱਕਾ ਬਸਤੀ ਪਿੰਡ ਦਾ ਜ਼ਿਕਰ ਕਰਦਾ ਹੁੰਦਾ ਸੀ, ਉੱਥੇ ਬੰਨ ਟੁੱਟ ਚੁੱਕਿਆ। ਧੱਕਾ ਬਸਤੀ ਵਾਲਾ ਜੋ ਸੀ ਬੰਨ, ਉਹ ਟੁੱਟ ਚੁੱਕਿਆ। ਤਾਂ ਤਕਰੀਬਨ ਲੋਕਾਂ ਦੇ ਹਾਲਾਤ ਉੱਥੇ ਮਾੜੇ ਹੋ ਚੁੱਕੇ ਆ। ਲੋਕ ਆਪਣਾ ਸਮਾਨ ਸਾਰਾ ਚੱਕ ਕੇ ਘਰਾਂ ਦਾ ਜਿੰਨਾ ਵੀ ਹੁੰਦਾ ਕੁਛ ਰੁੜ ਗਿਆ ਤੇ ਜਿਹੜਾ ਬਚਿਆ ਹੈ ਉਹ ਫਿਰ ਬੰਨ ਦੇ ਉੱਪਰ ਲੈ ਕੇ ਆ ਗਏ ਆ। ਔਰ ਜਿੱਥੇ ਕਿ ਲੋਹੀਆਂ ਦੇ ਨਜ਼ਦੀਕ ਪਿੰਡ ਜਾਨੀਆਂ, ਅੱਗੇ ਮੰਡਾਲੇ ਦੀ ਛੰਨਾ ਤੱਕ ਵਾਸਤੇ ਜੋ ਵੱਡਾ ਇੱਕ ਧੂਸੀ ਬੰਨ ਸੀ, ਉੱਥੇ ਹਾਲਾਤ ਚਿੰਤਾਜਨਕ ਨੇ। ਉੱਥੇ ਵੀ ਪਾਣੀ ਵਿੱਚੋਂ ਰਿਸਣ ਲੱਗਿਆ। ਜੇਕਰ ਜਿਸ ਹਿਸਾਬ ਦੇ ਨਾਲ ਜ਼ਿਕਰ ਹੋ ਰਿਹਾ ਕਿ ਪਾਣੀ ਹੋਰ ਦਰਿਆ ਦੇ ਵਿੱਚ ਆਵੇਗਾ ਤਾਂ ਫਿਰ ਉਹ ਵੀ ਬੰਨ ਉਹ ਤੋਂ ਖਤਰਾ ਬਹੁਤ ਵੱਡਾ ਹੋ ਸਕਦਾ। ਤਾਂ ਦਰਿਆ ਸਤਲੁਜ ਦੀਆਂ ਲਾਈਵ ਸਿੱਧੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਕਰੀਬਨ ਜਦੋਂ ਦਾ ਪਾਣੀ ਚੜ੍ਹਿਆ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਪਿੰਡ ਸੰਗੋਵਾਲ, ਜਿਹੜਾ ਸੰਗੋਵਾਲ ਪਿੰਡ ਹੈ, ਉਸ ਥਾਂ ਤੇ ਦਰਿਆ ਨੇ ਵੱਡਾ ਖੋਰਾ ਲਾਇਆ ਸੀ, ਪਰ ਅਜੇ ਤੱਕ ਪਰਮਾਤਮਾ ਦੀ ਕਿਰਪਾ ਹੈ, ਕੋਈ ਝੂਠੀਆਂ ਅਫਵਾਹਾਂ ਨਾ ਫੈਲਾਓ, ਕਿਉਂਕਿ ਉਸ ਥਾਂ ਤੋਂ ਅਜੇ ਬੰਨ ਕੋਈ ਟੁੱਟਿਆ ਨਹੀਂ ਹੈ, ਕੋਈ ਜ਼ਿਆਦਾ ਖਤਰਾ ਜ਼ਰੂਰ ਹੈ ਪਰ ਹਜੇ ਹਾਲਾਤ ਠੀਕ ਠਾਕ ਨੇ, ਤਾਂ ਝੂਠੀਆਂ ਅਫਵਾਹਾਂ ਉੱਥੇ ਨਾ ਫੈਲਾਓ। ਦੂਜੇ ਪਾਸੇ ਦਾਨੇ ਵਾਲਾ, ਉੱਥੇ ਵੀ ਦਰਿਆ ਨੇ ਇੱਕ ਵੱਡਾ ਖੋਰਾ ਲਾਇਆ ਹੋਇਆ ਹੈ, ਤਾਂ ਉੱਥੋਂ ਦੀ ਅਪਡੇਟ ਜਲਦ ਹੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਤੀਜੀ ਥਾਂ ਤੇ ਅਠਵੰਜਾ ਬੁਰਜੀ, ਦਰਿਆ ਸਤਲੁਜ ਪੁਲ ਤੋਂ ਅੱਗੇ ਹਾਲਾਤ ਉੱਥੋਂ ਤੋਂ ਵੀ ਚਿੰਤਾਜਨਕ ਨੇ, ਉੱਥੇ ਵੀ ਦਰਿਆ ਨੇ ਵੱਡਾ ਖੋਰਾ ਲਾਇਆ ਹੋਇਆ ਹੈ। ਤਾਂ ਜਿੱਧਰ ਵੀ ਨਜ਼ਰ ਮਾਰੋਗੇ ਦਰਿਆ ਨੇ ਉੱਥੇ ਕਹਿਰ ਮਚਾਇਆ ਹੋਇਆ ਤੇ ਪਾਣੀ ਅੱਗੇ ਤੱਕ ਬੰਨ੍ਹ ਦੇ ਨਾਲ ਹੁਣ ਲੱਗ ਚੁੱਕਿਆ ਕੱਲ੍ਹ ਦਾ। ਤਾਂ ਹੁਣ ਦੀ ਜੋ ਤਾਜ਼ਾ ਅਪਡੇਟ ਹੈ ਬਹੁਤ ਵੱਡੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹਜੇ ਹਾਲਾਤ ਚਿੰਤਾਜਨਕ ਨੇ। ਇਸ ਤੋਂ ਅੱਗੇ ਕੁਝ ਕਿਸਾਨ ਆਗੂ ਵੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਇੱਥੇ ਪਹੁੰਚਣ ਵਾਲੇ ਨੇ। ਇੱਧਰ ਦੀਆਂ ਤਸਵੀਰਾਂ ਦੇਖ ਲਓ ਪਹਿਲਾਂ ਇੱਕ ਵਾਰ। ਤਾਂ ਕਿਰਤੀ ਕਿਸਾਨ ਯੂਨੀਅਨ ਦੇ ਜੋ ਆਗੂ ਨੇ ਰਜਿੰਦਰ ਮੰਡ, ਉਹ ਸਾਡੇ ਨਾਲ ਹੋਣਗੇ, ਬਹੁਤ ਸਾਰੇ ਵਿਸ਼ਿਆਂ ਤੇ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਰ, ਦਰਿਆ ਦੇ ਵਿੱਚ ਜੇਕਰ ਜਲ ਪੱਧਰ ਦੀ ਗੱਲ ਕਰੀਏ ਤਕਰੀਬਨ ਕਈ ਵਾਰ ਫੁੱਟ ਵੱਧ ਜਾਂਦਾ ਜਾਂ ਫੁੱਟ ਘੱਟ ਜਾਂਦਾ, ਜੋ ਪ੍ਰਾਪਤ ਹੁਣ ਜਾਣਕਾਰੀ ਹੈ ਕਿ ਕਿੰਨਾ ਕੁ ਪਾਣੀ ਘਟਿਆ, ਛੇ ਸੱਤ ਹਜ਼ਾਰ ਕਿਊਸਕ ਪਾਣੀ ਇੰਨਾ ਕੁ ਹੋਰ ਕੁਝ ਟਾਈਮ ਬਾਅਦ ਵੱਧ ਜਾਊਗਾ। ਤਾਂ ਪ੍ਰਸ਼ਾਸਨ ਦੇ ਇੰਤਜ਼ਾਮ ਕਿਸ ਤਰ੍ਹਾਂ ਦੇ ਲੱਗਦੇ ਆ ਤੁਹਾਨੂੰ?
ਦੇਖੋ, ਮੈਂ ਕਿਰਤੀ ਕਿਸਾਨ ਯੂਨੀਅਨ ਰਜਿੰਦਰ ਮੰਡ।
ਜੋ ਅਸੀਂ ਤਾਜ਼ਾ ਹਾਲਾਤ ਦੇਖਣ ਦੇ ਅੱਜ ਤੋਂ ਤਿੰਨ ਚਾਰ ਦਿਨ ਤੋਂ ਪਹਿਲਾਂ, ਪਾਣੀ ਕਦੇ ਫੁੱਟ ਦੋ ਫੁੱਟ ਵੱਧ ਜਾਂਦਾ, ਕਦੇ ਦੋ ਫੁੱਟ ਘੱਟ ਜਾਂਦਾ ਆ, ਕਿਉਂਕਿ ਸਾਡੇ ਸਿੱਧਾ ਸਿੱਧਾ ਹਿਸਾਬ ਜਿਹਾ ਸਾਡੇ ਕੋਲ। ਤੇ
ਬਿਲਕੁਲ ਜੀ, ਹਾਲਾਤ ਵੀ ਇਸੇ ਤਰ੍ਹਾਂ ਦੇ ਜਦੋਂ ਜੋ ਤੁਸੀਂ ਦੇਖਿਆ ਇੱਥੇ।
ਪ੍ਰਸ਼ਾਸਨ ਨੇ ਕੋਈ ਹਜੇ ਤੱਕ ਇੱਦਾਂ ਦਾ ਕੋਈ ਗੇੜਾ ਨਹੀਂ ਮਾਰਿਆ ਇੱਧਰ ਨੂੰ ਵੀ ਇੱਥੇ ਦੇ ਕਿੱਦਾਂ ਦੇ ਹਾਲਾਤ ਆ। ਜੇ ਕਿਤੇ ਠੋਕਰਾਂ ਕਿਤੇ ਢਾਹਾਂ ਲੱਗੀਆਂ ਜਿੱਦਾਂ, ਉਹਨਾਂ 'ਤੇ ਜਿਹੜਾ ਪ੍ਰਸ਼ਾਸਨ ਆ ਮਾੜਾ ਮੋਟਾ ਆਪਣੀ ਹਿੱਲ ਜੁਲ ਜੀ ਕਰ ਰਿਹਾ, ਬਸ ਕੋਈ ਬਾਹਲਾ ਨਹੀਂ ਹੈਗਾ। ਬਾਹਲੀਆਂ ਸੰਗਤਾਂ ਹੀ ਜਿਹੜੀਆਂ ਆ ਉਹਨਾਂ 'ਤੇ ਮਤਲਬ ਹਾਂ ਕੰਮ ਕਰਦੀਆਂ।
ਸੰਗਤਾਂ ਕੰਮ ਕਰ ਰਹੀ ਹੈ। ਸਰ, ਇੱਥੇ ਇੱਕ ਪਟਵਾਰੀ ਪਹੁੰਚੇ ਸੀ, ਕਹਿੰਦੇ ਕਿ ਮੈਂ ਤਾਂ ਮੁਆਇਨਾ ਕਰਕੇ ਆਇਆ, ਸਰਕਾਰ ਨੇ ਭੇਜਿਆ ਕਿ ਕਹਿੰਦੇ ਐਸਟੀਮੇਟ ਬਣੂਗਾ, ਫਿਰ ਤਰਪਾਲਾਂ ਆਉਣਗੀਆਂ। ਇਹ ਸਰ ਜਿੰਨੇ ਟਾਈਮ 'ਚ ਤਰਪਾਲਾਂ ਆਉਣੀਆਂ ਉਨੇ ਟਾਈਮ ਤਾਂ ਬਾਰਿਸ਼ ਰੁਕ ਜਾਊਗੀ, ਤਾਂ ਫਿਰ ਉਹਨਾਂ ਦਾ ਫਾਇਦਾ ਕੀ ਹੋਊਗਾ?
ਦੇਖੋ, ਇਹ ਗੱਲਾਂ ਬਾਤਾਂ ਨਾਲ ਪਹਿਲਾਂ ਵੀ ਢਿੱਡ ਭਰਦੇ ਸੀ ਇਹ ਸਰਕਾਰਾਂ ਜਿਹੜੀ ਆ ਨਾ, ਇਹ ਸਰਕਾਰਾਂ ਦੀ ਡਾਇਰੈਕਸ਼ਨ ਆ। ਜੇ ਪਟਵਾਰੀਆਂ ਇਕੱਲਿਆਂ ਦੇ ਵੱਸ ਦੀ ਗੱਲ ਥੋੜ੍ਹੀ ਹੈਗੀ ਆ, ਉਹ ਤਾਂ ਗੱਲਾਂ ਨਾਲ ਢਿੱਡ ਭਰਨ ਆਉਂਦੇ ਆ ਤੇ ਭਰ ਕੇ ਉਹਨਾਂ ਚਲੇ ਜਾਣਾ ਵਾ। ਤੇ ਬਾਰਿਸ਼ ਜਿਹੜੀ ਪਈ ਆ, ਹੁਣ ਤਾਂ ਲੈਂਟਰ ਵੀ ਚੋਣ ਲੱਗ ਗਏ ਆ।
ਹਾਲਾਤ ਤਕਰੀਬਨ ਸਾਰਿਆਂ ਦੀ ਮਾੜੇ ਆ ਹੁਣ,
ਹੈਂ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਹਾਲਾਤ ਮਾੜੇ ਆ, ਕਿਉਂਕਿ ਜਿਹੜੇ ਬਾਰਿਸ਼ ਦੇ ਨਾਲ ਪਾਣੀ ਤਾਂ ਜਿਹੜਾ ਦਰਿਆ ਦੇ ਵਿੱਚ ਤਾਂ ਓਵਰਫਲੋ ਹੈਗਾ ਹੀ ਹੈਗਾ, ਤੇ ਜਿਹੜੇ ਪਿੰਡਾਂ ਦੇ ਵਿੱਚ ਬਾਰਿਸ਼ਾਂ ਦੇ ਨਾਲ ਜਿਹੜਾ ਆ ਉਹ ਪਾਣੀ ਵਾਲੇ ਸਾਰੇ ਮਾਹੌਲ ਬਣੇ, ਦਰਿਆ ਵਾਲੇ ਹੀ ਮਾਹੌਲ ਬਣੇ ਆ।
ਬਾਹਰ ਵੀ ਮਾੜੇ ਹੋ। ਸਰ, ਜੇ ਝੋਨੇ ਦੀ ਫਸਲ ਆ, ਜੇਕਰ ਆਪਾਂ ਇਸ ਜਗ੍ਹਾ ਤੋਂ ਸ਼ੁਰੂ ਕਰ ਲਈਏ ਤਾਂ ਕਿੰਨੇ ਦਰਿਆ 'ਚ ਫਸਲਾਂ ਵਾ, ਕੀ ਲੱਗਦਾ ਕਿਤੇ ਨਾ ਕਿਤੇ ਕੋਈ ਬਚੂਗੀਆਂ ਇਹ?
ਨਹੀਂ, ਜਿਹੜੀ ਤਾਂ ਦਰਿਆ ਦੇ ਅੰਦਰ ਵਾਰਿਆ ਇਹ ਨਹੀਂ ਬਚਣੀ। ਹਾਲਾਂਕਿ ਦਰਿਆ ਦੀ ਆਪਾਂ ਗੱਲ ਕਰਦੇ ਆ, ਤੂੰ ਜੇ ਬਾਹਰ ਦੇਖੋ ਹਰਦੀਪ ਜਾ ਕੇ, ਬਾਹਰ ਤੁਸੀਂ ਦੇਖੋਗੇ ਨਾ ਤਾਂ ਪਾਣੀ ਜਿਹੜਾ ਝੋਨੇ ਦੇ ਉੱਪਰ ਚੜਿਆ ਹੋਇਆ, ਤੇ ਉਹ ਝੋਨਾ ਜਿਹੜਾ ਹੁਣ ਜਿਹੜਾ ਪੂਰਾ ਗੋਭ ਤੇ ਆਇਆ, ਤੇ ਝੋਨਾ ਬਚਣਾ ਨਹੀਂਗਾ ਉਹ ਵੀ
ਹਾਲਾਤ ਬਾਹਰ ਵੀ ਮਾੜੇ ਆਏ। ਸਰ ਫਿਰ ਇਹ ਮੰਨ ਸਕਦੇ ਕਿ ਬਾਹਰ ਵੀ ਨੁਕਸਾਨ ਹੋਊਗਾ?
ਬਾਹਰ। ਬਿਲਕੁਲ ਬਿਲਕੁਲ, ਜਿੰਨਾ ਵਿੱਚ ਨੁਕਸਾਨ ਉਹ ਤੋਂ ਦੁੱਗਣਾ ਬਾਹਰ ਆ।
ਤਾਂ ਫਿਰ ਸਰ ਕੀ ਮੰਨ ਸੀ ਤੇ ਪਰ ਸਰਕਾਰ ਤਾਂ ਪਹਿਲਾਂ ਹੀ ਜੋ ਪਿਛਲੀ ਵਾਰ ਦੇ ਮੁਆਵਜ਼ੇ ਦੀ ਗੱਲ ਕਰੀਏ ਤਾਂ ਅਜੇ ਤੱਕ ਕਿਸਾਨ ਧਰਨੇ ਲਗਾ ਰਿਹਾ, ਰੋਸ ਕਰ ਕਿਸਾਨ ਨੂੰ ਮਿਲਿਆ ਨਹੀਂ। ਤਾਂ ਸੀਐਮ ਮਾਨ ਉਹ ਕਹਿੰਦਾ ਕਿ ਬੱਕਰੀ ਮੁਰਗੀ ਦਾ ਮੁਆਵਜ਼ਾ, ਅੱਜ ਵੀ ਕੱਲ੍ਹ ਦੀ ਗੱਲ ਕਰੀਏ ਤਾਂ ਕਈ ਥਾਵਾਂ ਤੇ ਥੱਲੇ ਬੈਠ ਕੇ ਰੋਟੀ ਖਾਣੇ ਤੇ ਤਸਵੀਰਾਂ ਵਾਇਰਲ ਹੋਈਆਂ। ਇਹ ਸਿਰਫ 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 ਫੋਟੋਆਂ ਤੱਕ ਹੀ ਸੀਮਿਤ ਹੈ ਜੀ ਇਹ?
ਦੇਖੋ, ਜਿੱਥੇ ਤੱਕ ਅਸੀਂ ਸਾਡੀ ਸੋਚ ਅਸੀਂ ਸਮਝਦੇ ਹਾਂ ਵੀ ਜਿਉਂ ਦੇ ਇਹ ਆਏ ਆ, ਸਾਢੇ ਕੁ ਤਿੰਨ ਸਾਲ ਹੋ ਗਏ, ਮਤਲਬ ਜਿਹੜਾ ਬੰਦਾ ਚੁਟਕਲਿਆਂ ਵਾਲਾ ਹੁੰਦਾ ਉਹ ਹਸਾ ਹਸਾ ਕੇ ਜਿੱਦਾਂ ਬੰਦੇ ਨੂੰ ਰੋਟੀ ਦੀ ਭੁੱਖ ਨਹੀਂ ਨਾ ਲੱਗਦੀ, ਉਹਨੇ ਉਹੀ ਮਤਲਬ ਰਵੱਈਆ ਬਣਾਇਆ ਹੋਇਆ ਵੀ ਇਹਨਾਂ ਲੋਕਾਂ ਨੂੰ ਗੱਲਾਂ ਬਾਤਾਂ ਨਾਲ ਜਿਹੜਾ ਆ ਭਰਮਾ ਲਓ ਤੇ ਗੱਲਾਂ ਬਾਤਾਂ ਨਾਲ ਜਿਹੜਾ ਢਿੱਡ ਭਰ ਲਓ, ਜਿਹੜਾ ਟਾਈਮ ਪਾਸ ਹੋਈ ਜਾਂਦਾ ਆ। ਕਿਉਂਕਿ ਅੱਜ ਇੱਥੇ ਦੇ ਨਹੀਂ ਹੈਗੇ ਇਕੱਲਾ ਆਪਣੇ ਸਤਲੁਜ ਦੇ, ਬਿਆਸ ਦੇ ਦੇਖ ਲਓ ਹਾਲਾਤ, ਰਾਵੀ ਦੇ ਹਾਲਾਤ ਜਿਹੜੇ ਆ ਆਪਾਂ ਦੇਖਣ ਹੀ ਡਏ ਆ ਆਮ। ਤੇ ਉੱਥੇ ਸਰਕਾਰਾਂ ਦਾ ਕੀ ਰਵੱਈਆ ਹੈਗਾ, ਕਿੱਦਾਂ ਦੇ ਉਹਨਾਂ ਦੇ ਸਰਕਾਰਾਂ ਦੇ ਹੋਰ ਪ੍ਰਬੰਧ ਆ। ਜੇਕਰ ਪ੍ਰਬੰਧ ਪਹਿਲਾਂ ਪੂਰੇ ਕੀਤੇ ਹੁੰਦੇ, ਐਦਾਂ ਦਾ ਜਿਹੜਾ ਆ ਹਾਲਾਤ ਜਿਹੜੇ ਨਹੀਂ ਸੀ ਬਣਨੇ।
ਅਜਿਹਾ ਨਾ ਹੁੰਦਾ ਸਰ।
ਜਿਹੜੇ ਇਹਨਾਂ ਦੇ ਅਫਸਰ ਬੈਠੇ ਵੱਡੇ ਵੱਡੇ, ਮੋਟੀਆਂ ਤਨਖਾਹਾਂ ਲੈਂਦੇ ਸਾਡੇ ਟੈਕਸ ਦੇ ਵਿੱਚੋਂ, ਸਾਡੀਆਂ ਜੇਬਾਂ 'ਚੋਂ ਗਰੀਬਾਂ ਦੇ ਲੈਂਦੇ ਆ, ਉਹਨਾਂ ਨੂੰ ਪਹਿਲਾਂ ਪਤਾ ਹੀ ਹੁੰਦਾ, ਕਿਉਂਕਿ ਉਹਨਾਂ ਨੂੰ ਤਨਖਾਹਾਂ ਕਾਹਦੀਆਂ ਵੀ ਪਾਣੀ ਜਿਹੜਾ ਉਹ ਐਤਕੀ ਓਵਰਫਲੋ ਹੋਣਾ ਜਾਂ ਨਹੀਂ ਹੋਣਾ, ਬਾਰਿਸ਼ ਕਿੰਨੀ ਪੈਣੀ ਆ। ਕਿਉਂਕਿ ਪਹਿਲਾਂ ਸੈਟਲਾਈਟ 'ਤੇ ਪਹਿਲਾਂ ਦੱਸ ਦਿੰਦੇ ਆ ਵੀ ਫਲਾਣੇ ਥਾਂ ਕਿਸਾਨ ਨੇ ਅੱਗ ਲਾਈ ਆ, ਜੇ ਪਰਾਲੀ ਨੂੰ ਅੱਗ ਲੱਗੀ ਤੇ ਫਲਾਣੇ ਨੇ ਮਿੱਟੀ ਚੁੱਕੀ ਆ, ਤੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਐਤਕੀ ਬਾਰਿਸ਼ ਕਿੰਨੀ ਹੋਣੀ ਆ। ਇਹਦੇ ਪ੍ਰਬੰਧ ਵੀ ਤਾਂ ਚਾਹੀਦੇ ਸੀ ਨਾ।
ਸਰ, ਕੱਲ੍ਹ ਇੱਕ ਤੁਸੀਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਉਸ ਵਿੱਚ ਤੇ ਥੋੜ੍ਹੀ ਆਪਾਂ ਗੱਲਬਾਤ ਕਰਾਂਗੇ। ਹਲਕਾ ਵਿਧਾਇਕ ਨਕੋਦਰ ਔਰ ਇੱਕ ਤੁਹਾਡਾ ਇੱਕ ਕਿਸਾਨ ਆਗੂ ਸੀ, ਸ਼ਾਇਦ ਕਾਦੀਆਂ ਜਥੇਬੰਦੀ ਦਾ ਉਹ, ਤਾਂ ਬਹੁਤ ਜ਼ਿਆਦਾ ਤਲਖੀ ਹੋਈ, ਜੋ ਬੋਲਣ ਦਾ ਰਵੱਈਆ ਸੀ ਤਾਂ ਉਹ ਕਿਸ ਤਰ੍ਹਾਂ ਸਾਰਾ ਦੇਖਦੇ ਹੋ, ਹਾਲਾਤ ਕਿੱਦਾਂ ਦੇ ਸੀ? ਉਹ ਕਿਸਾਨ ਸਵਾਲ ਕਰ ਰਹੇ ਸੀ, ਹਲਕਾ ਵਿਧਾਇਕ ਅੱਗੋਂ ਕਿਸ ਤਰ੍ਹਾਂ ਬੋਲਦੇ ਸੀ, ਜਾਂ ਉਹ ਤੁਸੀਂ ਸਾਰੀ ਆਵਾਜ਼ ਗੱਲਬਾਤ ਸੁਣੀ ਹੋਣੀ ਹੈ? ਉਹ
ਦੇਖੋ, ਉਹ ਬਜ਼ੁਰਗ ਕਿਸਾਨ ਲੀਡਰ ਆ ਕਾਦੀਆਂ ਦੇ ਅਮਰੀਕ ਸਿੰਘ, ਬਹੁਤ ਵਧੀਆ ਬੰਦੇ ਆ, ਉਹ ਇਨਸਾਨ ਬਹੁਤ ਵਧੀਆ ਆ। ਉਹਨਾਂ ਨੇ ਇੱਕ ਸਵਾਲ ਹੀ ਕੀਤਾ ਨਾ ਸਰਕਾਰ ਨੂੰ ਸਵਾਲ, ਕਿਉਂਕਿ ਭਗਵੰਤ ਮਾਨ ਪਹਿਲਾਂ ਕਹਿੰਦਾ ਸੀ ਵੀ ਤੁਸੀਂ ਸਰਕਾਰਾਂ ਨੂੰ ਸਵਾਲ ਕਰਿਆ ਕਰੋ, ਤੇ ਜੇਕਰ ਇਹਦੀ ਸਰਕਾਰ ਨੂੰ ਸਵਾਲ ਹੀ ਕੀਤਾ ਨਾ, ਜੇ ਕਿ ਪਹਿਲਾਂ ਪ੍ਰਬੰਧ ਹੁੰਦੇ ਤਾਂ ਅਜਿਹਾ ਨਾ ਹੁੰਦਾ। ਤੇ ਇੰਨੀ ਤਲਖੀ 'ਚ ਮੈਡਮ ਆ ਗਈ ਨਾ ਤੇ ਕਿ ਮੈਂ ਬੰਨਾਂ ਦੇ ਉੱਪਰ ਹੀ ਰਹਿੰਦੀ ਆ। ਇਹ ਚੀਜ਼ ਦਾ ਕਿਸੇ ਨੂੰ ਕੋਈ ਭੁਲੇਖਾ ਨਹੀਂ ਹੈਗਾ ਕਿ ਮੈਡਮ ਜਿਹੜੀ ਸੀ ਹੁਣ ਐਮ ਐਲ ਏ ਬਣੀ ਆ, ਇਹ ਰੇਤਾ ਦਾ ਕੰਮ ਕਰਦੀ ਆ। ਮੋਗੇ ਦੇ ਵਿੱਚ ਦੋ ਪਰਚੇ ਦਰਜ ਆ। ਉਹ ਕਹਿੰਦੇ ਮੈਂ ਬੰਨਾਂ ਤੇ ਹੀ ਰਹਿੰਦੀ ਆ, ਬੰਨਾਂ ਤੇ ਰੇਤਾ ਵੇਚਣ ਨੂੰ ਰਹਿੰਦੇ ਨਾ ਕਿ ਹਾਂ।
ਹਲਕਾ ਵਿਧਾਇਕ ਤੇ ਦੋ ਪਰਚੇ ਆ ਜੀ ਤੁਸੀਂ ਕਹਿ ਰਹੇ ਹੋ।
ਹਾਂਜੀ ਹਾਂਜੀ, ਦੋ ਪਰਚੇ ਦਰਜ ਆ ਮੈਨਿੰਗ ਦੇ ਮੋਗੇ ਦੇ ਵਿੱਚ। ਕਿਉਂਕਿ ਪਹਿਲਾਂ ਵੀ ਮੈਡਮ ਇਹ ਜਿਹੜੀ ਆ ਅੱਜ ਤੋਂ ਨਹੀਂ, ਜਦੋਂ ਅਸੀਂ ਮਾੜੇ ਛੋਟੇ ਛੋਟੇ ਹੁੰਦੇ ਸੀ ਤੇ ਇਹ ਮੈਡਮ ਜਿਹੜੀ ਆ ਇਹ ਮੈਨਿੰਗ ਦਾ ਕੰਮ ਕਰਦੀ ਹੈ, ਮਸ਼ੀਨਾਂ ਇਹਦੇ ਕੋਲ, ਟਿੱਪਰ ਵਗੈਰਾ ਸਾਰਾ ਇਹਦਾ ਸਿਸਟਮ ਹੀ ਆ।
ਤੇ ਸਰ, ਇਸ ਵਿਸ਼ੇ ਤੇ ਵੀ ਇੱਕ ਬੀਤੇ ਦਿਨ ਪ੍ਰੈਸ ਕਾਨਫਰੰਸ ਕੀਤੀ, ਹਲਕਾ ਵਿਧਾਇਕ ਕਹਿੰਦੇ ਕਿ ਨਹੀਂ, ਮੈਂ ਇੱਕ ਵੀ ਮੇਰਾ ਟਿੱਪਰ, ਮੇਰਾ ਟਰਾਲਾ ਤੁਸੀਂ ਦਿਖਾ ਦਿਓ, ਮੈਂ ਹਲਕਾ ਵਿਧਾਇਕ ਤੋਂ ਅਸਤੀਫਾ ਦੇ ਦੂੰਗੀ, ਮੈਂ ਤਾਂ ਮਾਈਨਿੰਗ ਕਰਦੀ ਹੀ ਨਹੀਂ।
ਉਹ ਦੇਖੋ, ਆਹ ਦਰਿਆ ਆ, ਸਭ ਤੋਂ ਮੈਂ ਇਹਨੇ ਮੈਨਿੰਗ ਸ਼ੁਰੂ ਇਹਨਾਂ ਨੇ ਕੀਤੀ ਸੀਗੀ ਰਾਏਪੁਰ ਗੁੱਜਰਾਂ ਦੇ ਵਿੱਚ, ਰਾਏਪੁਰ ਗੁੱਜਰਾਂ ਦੇ ਵਿੱਚ। ਤੇ ਜੇ ਕਿਤੇ ਕਰਦੇ ਨਹੀਂ ਤੁਸੀਂ ਪਰਚੇ ਇਹਨਾਂ ਦੇ ਜਿਹੜੇ ਆ, ਕਢਾ ਕੇ ਦੇਖ ਲਓ ਮੋਗੇ ਦੇ ਵਿੱਚ
ਮੋਗੇ ਦੇ ਵਿੱਚ ਪਰਚੇ ਦਰਜ ਹੈ।
ਹੈਗੇ ਆ ਬਿਲਕੁਲ।
ਫਿਰ ਸਰ, ਤੁਹਾਡੇ ਕਿਸਾਨ ਜੋ ਆਗੂ ਸੀ, ਹੁਣ ਕੀ ਕੋਈ ਗੱਲਬਾਤ ਤੁਹਾਡੀ ਕਿਸੇ ਨਾਲ ਹੋਈ ਕਿ ਕਿਸਾਨ ਜਥੇਬੰਦੀਆਂ ਉਹਨਾਂ ਦੇ ਹੱਕ ਦੇ ਵਿੱਚ ਡਟ ਸਕਦੀਆਂ?
ਦੇਖੋ, ਉਸ ਟਾਈਮ ਦੇ ਵਿੱਚ ਜਦੋਂ ਸਰਦਾਰ ਅਮਰੀਕ ਸਿੰਘ ਸੀਗੇ, ਉਹਨਾਂ ਨਾਲ ਬੋਲੇ ਆ, ਉਹਨਾਂ ਦੇ ਨਾਲ ਸਾਡੇ ਕਿਰਤੀ ਕਿਸਾਨ ਸੂਬਾ ਪ੍ਰਧਾਨ ਸੰਤੋਖ ਸਿੰਘ ਸੰਧੂ ਹੁਣੀ ਵੀ ਨਾਲ ਸੀ, ਬਿਲਕੁਲ ਨਾਲ ਸੀ ਖੜੇ ਆ ਉਹਨਾਂ, ਉਹ ਬਿਲਕੁਲ ਨਾਲ ਖੜੇ ਸੀ ਉਹ।
ਉਹ ਵੀ ਨਾਲ ਸੀਗੇ, ਉਹਨਾਂ ਦਾ ਜ਼ਿਕਰ ਨਹੀਂ ਹੋਇਆ ਵਿੱਚ। ਠੀਕ ਹੈ ਜੀ,
ਹਾਂ, ਉਹਨਾਂ ਨੇ ਕਿਹਾ ਵੀ ਇਹ ਇਹ ਬਿਲਕੁਲ ਗਲਤ ਆ ਤੇ ਜਿਹੜਾ ਅਗਲਾ ਐਕਸ਼ਨ ਜਿਹੜਾ, ਕਿਉਂਕਿ ਇਹ ਜਿਹੜਾ ਮਾਮਲਾ ਆ ਇੱਥੇ ਤੱਕ ਸੀਮਿਤ ਥੋੜ੍ਹੀ ਰਹਿਣਾ, ਇਹ ਇਹ ਸੰਯੁਕਤ ਕਿਸਾਨ ਮੋਰਚੇ ਵਿੱਚ ਅਗਾਂਹ ਵਿਚਾਰਿਆ ਵੀ ਜਾ ਸਕਦਾ ਇਹ।
ਵੱਡਾ ਐਕਸ਼ਨ ਲਿਆ ਜਾ ਸਕਦਾ, ਮੰਨ ਸਕਦੇ ਹਾਂ। ਤਾਂ ਸਰ ਧੰਨਵਾਦ, ਤੁਸੀਂ ਬਹੁਤ ਜਾਣਕਾਰੀ ਦਿੱਤੀ। ਤਾਂ ਰਜਿੰਦਰ ਮੰਡ ਕਿਸਾਨ ਆਗੂ ਸਾਡੇ ਨਾਲ ਮੌਜੂਦ ਸੀ। ਲਗਾਤਾਰ ਕਿਸਾਨ ਆਗੂਆਂ ਦੇ ਨਾਲ ਵੀ ਗੱਲਬਾਤ ਕਰ ਅਸੀਂ ਕਰ ਰਹੇ ਹਾਂ, ਪਰ ਪ੍ਰਸ਼ਾਸਨ ਦਾ ਰਵੱਈਆ ਜੋ ਹਲਕਾ ਵਿਧਾਇਕ ਹੈ ਕਿਤੋਂ ਵੀ ਹੋਵੇ, ਕਈ ਥਾਵਾਂ ਤੇ ਅਜਿਹੀਆਂ ਘਟਨਾਵਾਂ ਆਈਆਂ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣੇ ਜ਼ਰੂਰੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਨਾਲ ਹਰਦੀਪ, N N R news, ਦਰਿਆ ਸਤਲੁਜ।